ਤੇਰੀ ਨਾਲ ਚੰਗੀ ਵਿਕਦੀ ਹੈ, ਤੈਨੂੰ ਦੱਸ ਦਿੰਦਾ।
ਬੱਕਰੀ ਰੱਖ ਲੈ ਬੰਦੇ, ਹੁਣ ਇਕੱਠੇ ਤੇਰੇ ਲੈਂਦਾ ਪਿਆ।
ਇਹਨੂੰ ਮਾੜਾ ਜਿਹਾ ਬਾਈ ਨੂੰ ਫੜਾਈ ਆ, ਜਾਂ ਤੂੰ ਉਹਨੂੰ ਭੇਜ, ਮੇਰੇ ਨਾਲ ਰਾਏ ਕਰ। ਮੈਂ ਇਹਦਾ ਫੜ ਪੂਰਾ 20,000 ਰੁਪਇਆ ਦਵਾ ਦੇਣਾ, ਆਈ ਤੂੰ ਕਰਾ ਦੇ।
ਨਾ ਨਾ, ਲਿਖਾਈ ਲਖੂਈ।
ਰੁਪਏ ਦੇਣਾ ਕਿੰਨੇ ਦਾ ਦੇਣਾ ਫਿਰ?
ਨਾ ਨਾ, 13 ਤੋਂ 10।
ਪੱਕੇ ਦੱਸ, ਮੀਟ ਦਾ ਵਿਕਣਾ ਇਹਦਾ।
ਇਹਦਾ ਕੁਆਲਿਟੀ ਵੀ ਕੀ ਇਹਨੇ ਮੀਟ 'ਚ ਤਾਂ 5500 ਦਾ ਹੈ।
ਹਾਂ ਹਾਂ, ਲੈ ਬੱਕਰਾ ਬੱਕਰਾ ਕਰਾ ਕਰ।
12 ਦਾ ਲੈ ਜਾ। ਇੰਨਾ ਨੀ। ਦੋਹਾਂ ਦੀ ਕਰ ਫਿਰ ਇਕੱਠੇ ਹੁਣ ਤੂੰ।
ਉਹ ਇਕੱਠਿਆਂ ਨੇ ਤੈਨੂੰ ਲੈ 19,000 ਤਾਂ ਕਹਿ ਰਿਹਾ।
ਫਿਰ ਲਾਏ ਤੂੰ ਫੜ ਫੜ।
ਲੈ ਆਪਾਂ ਕਿਹੜਾ ਜ਼ਬਾਨ ਨੂੰ ਭਜਦੇ ਆ।
ਬੱਕਰੀ ਤੇਰੀ ਵੱਡੀ ਆ, ਰੱਖ ਲੈ।
ਬੱਕਰੀ ਨਾਲ ਚੰਗੀ ਵਿਕਦੀ ਹੈ, ਤੈਨੂੰ ਦੱਸ ਦਿੰਦਾ।
ਬੱਕਰੀ ਰੱਖ ਲੈ ਬੰਦੇ, ਹੁਣ ਇਕੱਠੇ ਤੇਰੇ ਲੈਂਦਾ ਪਿਆ।
ਇਹਨੂੰ ਮਾੜਾ ਜਿਹਾ ਬਾਈ ਨੂੰ ਫੜਾਈ ਆ, ਜਾਂ ਤੂੰ ਉਹਨੂੰ ਭੇਜ, ਮੇਰੇ ਨਾਲ ਰਾਏ ਕਰ। ਮੈਂ ਆ ਜਾ
ਆ ਫੜੀ, ਮੈਨੂੰ ਪਤਾ।
ਆ ਜਾ, ਤੂੰ ਆ ਯਾਰ।
ਇੱਕ ਰੇਟ ਦੱਸ ਮੈਂ।
ਇਹ ਤਾਂ ਨਹੀਂ ਸਮਝਦੀਆਂ, ਇਹ ਮੈਥੋਂ ਸਮਝਦੀਆਂ ਇਹ।
ਮੈਂ ਤੈਨੂੰ ਗੱਲ, ਹਾਂ ਉਹ ਤਾਂ ਪਤਾ ਹੈ।
ਵੇਚਣੇ ਤੈਨੂੰ ਪਤਾ ਹੈਗੇ
ਨਹੀਂ,
ਹੈਗੇ ਆ, ਹੈਗੇ।
ਨਹੀਂ, ਮੈਂ ਵੀ ਵੇਚਣੇ ਆ ਤੇ ਜੇ ਗਲਤ ਲਾਇ ਕੇ ਤਾਂ 19,000
ਪੈਸੇ ਤੂੰ ਜਾਇਜ਼ ਲਾਏ ਆ, ਪੈਸੇ ਗਲਤ ਨਹੀਂ ਨਾ। 19,000 ਰੁਪਇਆ ਕਹੀ ਬੈਠਾ
ਐ ਨਾ ਬਈ, ਤੂੰ ਫਰਕ ਤਾਂ ਕਿੰਨਾ ਮਰਜ਼ੀ ਕਰ ਲੈ, ਖਾਲੀ ਹੈ।
ਆ, ਸੂਣ ਵਾਲੀ ਕਿਤੇ ਫੰਡਰ ਹੈ।
ਮਾਰੇਗਾ ਮੈਨੂੰ ਵੇਚਣੇ ਵੀ।
ਉਹ ਲੈ ਫੜਨ ਤੇਰਾ 23 ਤੂੰ ਤਾਂ ਮੈਂ ਸੁਣ ਲਿਆ, ਜੇ ਤਾਂ ਵੇਚਣੀ ਤਾਂ ਫੜ ਪੂਰਾ 20,000 ਰੁਪਇਆ ਦਵਾ ਦੇਣਾ, ਆਈ ਤੂੰ ਕਰਾ ਦੇ।
ਨਾ ਨਾ, ਲਿਖਾਈ ਲਖੂਈ।
ਮੈਂ ਤਾਂ 1000 ਪਾ ਕਮ ਲਿਆ, ਤੂੰ ਤਾਂ ਫੇਰ ਨਹੀਂ ਫੜੇ।
12।
7,000 ਰੁਪਏ ਦੇ ਕੀ ਵਾਲਾ ਪਿਆ
ਮਰਜ਼ੀ ਦਾ ਲੈ ਲੇਗਾ
ਲਾਈ ਉਹ ਸਾਈਡ ਤੇ।
ਲਾਓ ਨਾ।
ਕੱਲਾ ਕਿੰਨੇ ਦੇ ਦੇ ਫਿਰ ਜਾਇਜ਼ 10 ਤੋਂ ਲੈ ਆ ਜਾ ਜੇ ਵੇਚਣਾ।
10 ਘੱਟ ਤੋਂ
ਹਾਂ, 10 ਦੇ ਵਿੱਚ ਵਿਕੂਗਾ ਇਹ।
10 ਤੋਂ ਆਰਾਮ ਨਹੀਂ ਵਿਕਦਾ ਸੀ।
ਜ਼ਿਮੀਦਾਰ ਬੰਦਾ, ਜ਼ਿਮੀਦਾਰੀ ਮੈਂ
ਛੱਡ ਕੇ ਆਇਆ ਜਾ ਕੇ ਅਗਾਂਹ ਸੀਗਾ, ਵਿਕਦਾ ਸੀ ਤਾਂ ਰਾਹ 'ਚ ਹੀ ਮੈਂ ਵੇਚਿਆ ਨਹੀਂ ਬਾਹਰ ਚੱਲ।
ਕਿੰਨੇ ਦਿੰਦਾ ਇਹ ਤੈਨੂੰ
ਰਾਹ 'ਚ ਤਾਂ ਇਹਦਾ
ਵਿਕਦਾ ਵਿਕਦੇ ਕਿੰਨੇ ਦੱਸਗਾ, ਕਿੰਨੇ ਦਿੰਦਾ ਸੀ?
ਚੱਲ ਤੂੰ ਦੱਸ ਯਾਰ ਬਾਈ ਯਾਰ, ਤੂੰ ਪੱਟ ਨਹੀਂ ਤਾਂ ਤੇਰਾ ਪੜਤਾ
10 ਤਾਂ ਦਿੰਦੀ ਸੀ ਮੈਨੂੰ ਉਹ।
7000 ਰੁਪਏ
ਹੈਗਾ।
7000 ਲਾਇਆ ਇਹ ਹੁਣ 12 ਆਂਦਾ ਬਈ, 12 ਹੈਗਾ ਤਾਂ ਦੱਸ ਦੇ, ਪੰਚਾਇਤ ਖੜੀ ਹੈ।
ਐ ਤਾਂ
ਕਿਆ ਬੱਕਰਾ ਯਾਰ, ਸੋਚਣਾ ਨਸਲ ਦੇਖ ਬੱਕਰੇ ਦੀ, ਨਸਲ ਤਾਂ ਦੇਖ ਬੱਕਰੇ ਦੀ ਯਾਰ
12 ਦਾ ਤਾਂ ਹੈ ਨਹੀਂ ਯਾਰ। ਹੈਂ?
ਉਹ ਨਸਲ ਨੂੰ ਤਾਂ ਪੱਕਾ ਕੀਰੇ 2-3 ਦਿਨਾਂ ਨੂੰ ਦੁੱਗਾ ਹੋ ਜਾਊਗਾ, ਹਾਈਟ ਤਾਂ ਕਰਨੀ ਨਹੀਂ ਇਹਨੇ।
ਤੂੰ। ਸਾਡੇ ਪਿੰਡ ਕੇ ਕਿਸੇ ਨੇ ਤੁਹਾਡੇ ਤੋਂ ਕੋਈ ਗਿਆ, ਸਾਡੇ ਪਿੰਡ ਉਹਦੇ ਕੋਲ ਫੌਜੀ ਦੇ ਫਾਰਮ ਤੇ ਗਿਆ ਹੈਗਾ, ਇਹਦਾ ਠੀਕ
ਹਾਂ,
ਕਿਹੜਾ ਪਿੰਡ ਆ ਤੇਰਾ?
ਲੇਲੇ ਵਾਲਾ। ਇਹਦਾ ਠੀਕ ਆ ਵੀ ਮੈਥੋਂ ਸਮਾਈ ਨਹੀਂ ਹੋਈ ਤੇ ਇਹਦਾ ਵੇਲਾ ਪਿਓ ਸੀ 70,000 ਦਾ ਵੇਚਿਆ ਸੀ ਫੌਜੀ ਨੇ ਇਹਨੇ।
ਗੱਲ ਤਾਂ
ਸਮਾਈ ਨਹੀਂ, ਬਸ ਸਮਾਈ ਨਹੀਂ ਹੋਈ।
ਫੌਜੀ ਨੇ ਵੇਚਿਆ ਸੀ ਤੇ ਉਹਨੂੰ ਐ ਵੀ ਪੁੱਛ ਗਿਆ 70,000 ਵਾਲੇ ਨੂੰ ਪਾਇਆ ਕੀ ਸੀ ਉਹਨੇ?
ਨਸਲ ਬਹੁਤ ਹਾਂ, ਬਸ ਸਮਾਈ ਨਹੀਂ ਹੋਈ।
70 ਵੀ ਵੇਚ ਕੇ ਮੋੜਾਂ ਵਾਲੀ ਮੰਡੀ ਤੇ, ਪਰ ਮੈਨੂੰ ਇੰਨਾ ਪੁੱਛ ਵੀ ਕੀ ਖਾਂਦਾ ਸੀ ਉਹ?
ਹਾਂ, ਪੁੱਛ
5 ਕਿਲੋ ਦਾਣੇ ਰੋਜ਼ ਦੇ ਸੀ।
ਉਹਦਾ ਬਸ ਉਹਨੇ
ਯਾਰ, ਪੁੱਛ। ਉਹ ਫਰਕ ਕੱਡੇ ਤੋਂ ਹੀ ਨਿਕਲੂਗਾ ਯਾਰ ਇੱਧਰ।
ਇਹ ਤਾਂ ਬੜਾ ਫਰਕ
ਉਹਦੇ ਵੀ
ਨਹੀਂ ਵੇਚਣਾ।
10 ਦੀ ਝਾਕ ਕਰਦਾ ਹੈ।
ਹਾਂ, 1 ਰੁਪਿਆ ਵੀ ਘੱਟ ਨਹੀਂ।
ਹਾਂ, 10 10 ਦਾ ਵਿਕਦਾ ਨਹੀਂ।
ਕੋਈ ਨਹੀਂ।
ਆ ਲੈ ਰੁਪਈਆ ਦਵਾ ਦਿੰਦਾ ਲੈ।
ਉਹ ਤਾਂ ਹਲੇ ਵੇਚ ਨਹੀਂ ਗੱਲ। 10 ਤੋਂ ਥੱਲੇ
ਤੇ ਫਿਰ ਦੋਨੇ ਤੇਰੇ ਵੀ ਕੀ?
ਯਾਰ ਬੱਕਰੇ ਦਾ ਬੱਕਰੇ ਰੇਟ।
ਬੋਲ ਤਾਂ 10 ਤੋਂ 1 ਰੁਪਿਆ,
ਆ ਲੈ ਯਾਰ, ਨਾ ਦੇ ਉਦੋਂ ਮੁੜ ਕੇ ਜਿਹਨੂੰ ਮਰਜ਼ੀ ਦੇ ਆ ਫੜੀ।
10 ਤੋਂ 1 ਰੁਪਿਆ ਘੱਟ ਨਹੀਂ ਦਿੰਦਾ।
ਪੂਰੇ 8000 ਦਾ ਬੱਕਰਾ ਹੁੰਦਾ ਜੇ ਤੇਰਾ ਚਿੱਤ ਮੰਨਦਾ ਤਾਂ।
10
1500 ਪਾ ਕੇ ਆਇਆ।
ਸੌ ਪਾਏ ਨਾਲ ਤਾਂ ਸੌਦੇ ਵੀ ਨਹੀਂ ਹੁੰਦੇ ਬਾਈ।
ਬੱਕਰਾ ਹੈਗਾ ਯਾਰ ਵਿਕਦਾ ਸੀ,
ਹੈਗਾ ਕਿੱਥੇ? ਕੀ ਹੈ ਇਹਦੇ ਚਾਹੀਦੇ ਨੂੰ?
ਵਿਕੀ
ਕੀ ਹੈਗਾ? 16 ਕਿਲੋ ਦੇ।
ਵਿਕਿਆ ਪਿਆ ਤਾਂ ਆਉਂਦੇ ਤੇ ਮਾਮਾ ਕਰ
ਹਾਂ, ਫੜ ਲਾ ਫਿਰ ਯਾਰ, ਤੇਰਾ ਕੀ ਹੋਊ? ਹਾਂ,
ਗੱਲ ਤੈਨੂੰ 23 ਕਹਿੰਦਾ ਸੀਗਾ
ਉਹ ਬਈ ਇਹ ਦੋਵੇਂ ਬੱਕਰੇ ਖਾਲੀ
ਦੋਹੇ ਨੂੰ ਛੱਡ ਤੋਂ ਦਵਾਵਾਂ। ਫਰਕ ਨਹੀਂ ਨਿਕਲਦਾ ਜਿੰਨਾ ਚਿਰ ਸਿਰ 'ਚ ਹੱਥ ਮਾਰਦਾ। ਸਿਰ 'ਚ ਹੱਥ ਸੌਦਾ ਨਹੀਂ ਹੁੰਦਾ ਹੁੰਦਾ।
ਇੰਨੇ ਨਾਲ ਐ ਨਹੀਂ ਹੁੰਦਾ।
8500 ਰੁਪਇਆ ਬਾਹਰ ਬੜਾ ਮੁੰਡਾ।
ਨਾ ਬਾਤ ਦੱਸੇ ਵੀ 10 ਤੋਂ ਘੱਟ ਨਹੀਂ ਦਿੰਦਾ ਬੱਕਰਾ।
ਉਹ 10 ਤਾਂ ਸੁਣੀ ਲਿਆ ਪਰ
ਉਹ ਦੋ
ਜੇ ਤੂੰ ਦੱਸਦਾ ਬੱਕਰਾ, ਇੱਕ ਗੱਲ ਸੁਣੀ ਯਾਰ, ਜੇ ਇੱਧਰ ਗੱਲ ਵੀਡੀਓ ਬਣੀ ਜਾਂਦੀ, ਇੱਧਰ ਗੱਲ ਸੁਣੀ।
ਉਹ ਤੂੰ ਇਹਨੇ ਇਹਨੂੰ
ਜੇ ਤੂੰ 10 ਦਾ ਬੱਕਰਾ ਵੇਚਦੇ, ਤੈਨੂੰ 500 ਮੈਂ ਨਾਮ ਦੇ ਕੇ ਜਾਊਂਗਾ ਵੀ ਹਾਂ ਲੈ।
23 ਕਹਿੰਦਾ, ਤੈਨੂੰ 23 ਕਹਿੰਦਾ ਸੀ ਉਹਨੇ, ਤੂੰ ਜਾਂ ਬਾਈ ਦੇ ਬਾਈ ਦੇ ਪਾ ਲਾ ਜਾਂ ਦੋਹੇ
ਓਏ ਇਹਨੂੰ ਛੱਡ ਬੱਕਰੀ ਨੂੰ, ਬੱਕਰੀ ਤਾਂ ਲੈਣੀ ਨਹੀਂ ਯਾਰ, ਬੱਕਰੀ ਨੀ ਲੈਣੀ, ਬੱਕਰੇ ਦਾ ਨਿਬੇੜ ਉਹਦਾ।
ਉਹ ਬੱਕਰੀ ਤਾਂ ਮੈਂ ਲੈਂਦਾ ਨਹੀਂ ਹੁਣ, ਉਹਦਾ ਮੌਕਾ ਸੀ।
ਬਣਾਈਆਂ
ਹਾਂ
ਲੈ ਤੇਰੀ ਮੰਨ ਜਾ ਤੂੰ, ਸਿਰ ਮਾਰੇ ਤਾਂ ਨਹੀਂ।
ਕਮਾ ਕੇ ਯਾਰ ਬੱਕਰਾ ਉਹਦਾ ਸਾਡੇ ਬੰਦੇ ਦਾ, ਉਹ 10 ਤੋਂ ਘੱਟ ਦਿੰਦਾ ਨਹੀਂਗਾ ਉਹ।
ਉਹ ਹੁਣ 100 ਪਾ ਕੇ
95 ਠੀਕ ਆ ਜਾ
ਕਿਆ ਲਿਖਾਈਏ ਕਰਾ ਡੁਕਰਾ ਭਰਾ ਲੈ, ਫੜਾ ਯਾਰ ਓਏ, ਗਣਾ ਪੈਸੇ ਨੂੰ।
ਕਿੰਨੇ ਹੋ ਗਏ? ਤਿੰਨ ਹੋ ਗਏ।
ਖੜ ਜਾ, ਮੈਨੂੰ ਪਿਆ ਦੇ। 1 2 3
ਐਸਾ ਨਾ ਜੇ ਬੜੇ ਤੋਂ ਸੌਦਾ ਹੁੰਦਾ, ਤੁਸੀਂ ਸਿਰ ਮਾਰ ਲਾਇਓ, ਦੋਨਾਂ ਦਾ ਚੰਗਾ ਹੁੰਦਾ ਸੀ।
ਦੋਨਾਂ ਦਾ ਪਤਾ 23,000 ਕਹਿ।
ਉਹ ਰੁਪਈਏ ਬਹੁਤ ਲੱਗੇ, ਹੁਣ ਤੂੰ ਕੱਲੀ ਵੇਚਦੀ ਫੇਰ ਦੱਸੋ। ਗਿਣ ਲੈ ਭਾਈ, ਖਰੇ ਕਰ।
3 5 6 9 10 11 13 15 16।
ਆ ਗੰਢ ਜੀ ਖੋਲ।
ਠੀਕ ਹੈ, ਮੈਂ ਲਿਖਿਆ ਮੈਂ ਹੈ
ਨਹੀਂ ਨਹੀਂ, ਲੈਂਗਾ ਬਾਈ।
100 ਰੁਪਏ ਦੇ ਦਿਓ ਵੀਰੇ।
ਆ ਜਾਓ ਤੂੰ ਨਾ ਤੂੰ ਲਿਖਾਈ ਹੁਣੇ ਕਰਾਊ।
ਇਹ ਕਰਾਊਗਾ, ਮੈਨੂੰ 100 ਦੇ ਮੱਥਾ ਮਾਰੇ ਦਾ।
ਹਾਂ ਤਾਂ ਤੈਨੂੰ ਦੇਣਾ ਉੱਥੇ ਤਰਾ ਕੇ ਦੇਣਾ ਯਾਰ।
ਨਹੀਂ, ਇਹਦੇ ਤਾਂ ਹੱਕ ਬਣਦਾ। ਨਹੀਂ, ਇਹਦੇ ਕਿੰਨੇ ਪੈਸੇ ਦੇ ਮੇਮਣੀ?
ਚੱਲ।
ਕਿਹੜੀ ਦੇ?